गो लथ जाएगी उदो मैं शायद घर आवा पर ग्डी लथन का मौका नहीं दिता ऐन विधिपोर फाड़क तो क्या वा ਉਧ ਹੋਣੀ ਆਈ ਸੀ ਉਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਭਾਜੀ ਮੈਂ ਚੱਲਾਂ ਤਰਨ ਤਰਨ ਗੱਡੀ ਲਾ ਲੇ ਉਹ ਉਥੋਂ ਤਿੱਕਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਜ ਕੀ ਇਅਰ ਲਿਆ ਕਿ ਸਨ ਪੂਰਾ ਉਹ ਕੁੜੀ ਨੂੰ ਪੁੱਛ ਲੋ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ ਉਹਨਾਂ ਦੇ ਨਾਲ ਬੱਚੇ ਮਾਸਾ ਮਸਰਾ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ ਮੇਰਾ ਬੱਚੇ ਦਾ ਨਾਮ ਆ ਨੀ ਇਹ ਦੇ ਗੱਲ ਪੁੱਛ ਨਹੀਂ ਆਈ ਫੋਟੋ ਲਓ ਕਲੀਮਾ ਲੈ ਸਾਰੇ ਨੂੰ ਕਦੀ ਨਹੀਂ ਆਨ ਪਤਾ ਹੀ ਨਹੀਂ ਆ ਕਿ ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਖਾਣਾ ਨਾ ਘਰੋਂ ਨਾ ਜਾਵੰਦੀ ਮੈਂ ਤਾਂ ਇਕੱਲੀ ਹੁੰਦੀ ਉਸ ਤੋਂ ਗੱਲ ਹੋਈ ਹੈ ਬੇਟੇ ਮੇਰੀ ਕੱਲ ਸਵੇਰੇ ਸਾਡੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਨਹੀਂ ਦਾ ਸੀ ਕੋਈ ਬੜੀ ਗੱਲ ਹਾਂ ਬਸ ਇਹ ਕਹਿੰਦਾ ਮੰਮੀ ਆਂੜਿਆ ਤੂੰ ਤੇ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜਾਏਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਨੂੰ ਅੱਛਾ ਇਹ ਵਿਦੀਪੁਰੋਂ ਫਾੜਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਂ ਹੀ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜੇ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿੱਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨ ਤਰਨ ਗੱਡੀ ਲਾ ਲ ਪਰ ਉਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਤ ਚ ਕੇਰ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰ ਕੀਤੀ ਫੇ ਉਹ ਆਨ ਲਈ ਅਗਰ ਦੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਜੰਤੀਪੁਰਿਆ ਤੇ ਇੱਕ ਪੁਲਿਸ ਨਾਜੰਦੇ ਘਰ ਬੰਬਲਾਸ ਕੀਤਾ ਉਹਨਾਂ ਨੂੰ ਚਿਹਦਾ ਹੱਥ ਨਹੀਂ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਛੁੱਟਾ ਜਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ ਛੁੱਟਾ ਜਾਮ ਲਾਇਆ ਬਾਜੀ ਮੇਰਾ ਬੱਚਾ ਇੰਨੇ ਜੋਗਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਹੈਗਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਕੀ ਮੰਨ ਕੀ ਕਰਦੀ ਹੋ ਮੈਂ ਮੰਨ ਕੀ ਕਰਨੀ ਮੇਰਾ ਬੱਚਾ ਥੋੜੀ ਤਾਂ ਵਾਪਸ ਆ ਜਾਣਾ ਵਾ ਮੈਂ ਕਿਹਨੇ ਮੇਰੇ ਬੱਚੇ ਦੀ ਬੋਦੀ ਦੇ ਦੇਣ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇ ਹਨ ਵਿਆਹ ਕਰਕੇ ਮੈਨੂੰ ਮਾੜ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਲੋਕੀ ਮੈਂ ਹੋਈ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਹੀ ਕੋਈ ਨਹੀਂ ਬੇਮਾਰਾ ਹਾਲ ਕਰਦੇ ਕੀ ਕਰੀਏ ਮੰਗ ਕੀ ਕਰਦੇ ਮੰਗ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਸਦੀ ਗੱਲ ਹੈ ਪੁੱਛੋਗੇ ਭੈਣ ਭਰਾ ਨੂੰ ਕਿ ਬੰਦਾ ਮਾਰਿਆ ਜਾਂ ਕੀ ਕੰਮ ਹੈ ਯਾ ਮੈਂ ਬੱਚਾ ਕਿਹਾ ਕਿ ਆਹ ਵੇਖਿਆ ਜਿਹਨੇ ਉਹਦੇ ਨਾਲ ਜੇ ਕਿਸੇ ਨੇ ਨਾਲ ਖੜਿਆ ਤੇ ਉਹ ਵੀ ਮੈਨੂੰ ਦੱਸਣ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਜਿਆਜ ਹੋਂਡਿਆ ਬਿਲਕੁਲ ਜਿਆਜ ਹੋਂਡਿਆ ਹਜੇ ਇਹੋ ਬੱਤ ਲੱਗਾ ਨੇ ਆਕੇ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਦਾ ਕੰਡਣਾ ਕੀਤੇ ਆ ਪਏ ਕੀ ਕਰਦੇ ਨੇ ਮੈਨੂੰ ਸਮਝ ਤੋਰੇ ਲੱਗਦੀ ਤੇ ਜਿੰਨੇ ਜਦੂ ਮਾਰਦੇ ਦੇ ਨੇ ਤਾਂ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ ਇਹੋ ਗੱਲ ਕਰਦੇ ਲਕੀ ਸਭ ਤੋਂ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਇਹਨਾਂ ਤੇ ਸਾਨੂੰ ਕੋਈ ਪਤਾ ਨਹੀਂ